ਰੋਲ ਹੈ ਜੀ।
ਪਿਆਰੇ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਭਾਰਤੀ ਕਮਿਊਨਿਸਟ ਪਾਰਟੀ ਪੰਜਾਬ ਦੇ ਸਾਬਕਾ ਸਕੱਤਰ ਤੇ ਏਟਕ ਪੰਜਾਬ ਦੇ ਜਨਰਲ ਸਕੱਤਰ ਆਪਣੇ ਨਿਰਮਲ ਸਿੰਘ ਧਾਲੀਵਾਲ, ਉਹਨਾਂ ਨਾਲ ਗੱਲ ਕਰਾਂਗੇ ਕਿ ਭਾਰਤੀ ਕਮਿਊਨਿਸਟ ਪਾਰਟੀ ਦੀ 25ਵੀਂ ਜਿਹੜੀ ਕਾਨਫਰੰਸ ਆ, ਮਹਾ ਸੰਮੇਲਨ ਆ, ਉਹ ਚੰਡੀਗੜ੍ਹ ਦੇ ਵਿੱਚ ਹੋ ਰਿਹਾ। ਉਸ ਦੇ ਲਈ ਜ਼ੋਰ ਸ਼ੋਰ ਨਾਲ ਤਿਆਰੀਆਂ ਚੱਲ ਰਹੀਆਂ। ਉਹ ਇਸ ਤਿਆਰੀ ਕਮੇਟੀ ਦੇ ਤਿਆਰੀਆਂ ਕਰਾਉਣ ਵਾਲਿਆਂ ਦੇ ਵਿੱਚ ਮੁੱਖ ਆਗੂ ਨੇ। ਉਹਨਾਂ ਦੇ ਨਾਲ ਕਾਮਰੇਡ ਬੰਤ ਸਿੰਘ ਬਰਾੜ, ਨਿਰਮਲ ਸਿੰਘ ਧਾਲੀਵਾਲ, ਹਰਦੇਵ ਅਰਸ਼ੀ, ਹੋਰ ਕੁਝ ਆਗੂ ਜਿਹੜੇ ਆ ਉਹ ਮੋਹਰੀ ਭੂਮਿਕਾ ਨਿਭਾ ਰਹੇ ਨੇ। ਉਹ ਫੰਡ ਇਕੱਠਾ ਕਰਨ ਦੇ ਵਿੱਚ ਹੋਵੇ, ਉਹ ਹੋਰ ਮੋਬਿਲਾਈਜੇਸ਼ਨ ਕਰਨੀ ਹੋਵੇ, ਸਾਰੇ ਖੇਤਰਾਂ ਦੇ ਵਿੱਚ ਯਤਨ ਕੀਤੇ ਜਾ ਰਹੇ ਆ ਤੇ ਤਾਂ ਕਿ ਇਸ ਕਾਂਗਰਸ ਦਾ ਮਹਾ ਸੰਮੇਲਨ ਦਾ ਜਿਹੜਾ ਸੱਦਾ ਹੈ, ਇਹ ਦੁਨੀਆ ਦੇ ਵਿੱਚ ਵੱਡੇ ਪੱਧਰ ਤੇ ਪਹੁੰਚ ਸਕੇ। ਪੰਜਾਬ ਦੇ ਵਿੱਚ ਜਥਾ ਮਾਰਚ ਵੀ ਚੱਲ ਰਹੇ ਨੇ, ਉਸ ਤੋਂ ਪਹਿਲਾਂ ਪੰਜ ਸੈਮੀਨਾਰ ਵੀ ਕਰਵਾਏ ਜਾ ਰਹੇ ਨੇ। ਸੋਸ਼ਲ ਮੀਡੀਆ ਦੇ ਵਿੱਚ, ਮੀਡੀਆ ਦੇ ਵਿੱਚ ਕਾਫੀ ਪ੍ਰਚਾਰ ਜਿਹੜਾ ਉਹ ਚੱਲ ਰਿਹਾ। ਤੇ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਨਿਰਮਲ ਸਿੰਘ ਧਾਲੀਵਾਲ ਹੋਣਾਂ ਤੋਂ, ਵੀ ਜਿਹੜੀ ਇਹ ਕਾਨਫਰੰਸ ਹੋ ਰਹੀ ਹੈ, ਇਹ ਉਸ ਦੌਰ ਦੇ ਵਿੱਚ ਹੋ ਰਹੀ ਹੈ ਜਦੋਂ ਭਾਰਤ ਦੇ ਵਿੱਚ ਖਾਸ ਕਰਕੇ ਇੱਕ ਧਰੁਵੀਕਰਨ ਦੀ ਰਾਜਨੀਤੀ ਚੱਲ ਰਹੀ ਹੈ। ਉਹ ਧਰੁਵੀਕਰਨ ਦੀ ਰਾਜਨੀਤੀ ਦੇ ਵਿੱਚ ਜਿਹੜੀਆਂ ਖੱਬੀਆਂ ਧਿਰਾਂ ਨੇ, ਜਿਹੜੀਆਂ ਅਗਾਂਹਵਾਧੂ ਧਿਰਾਂ ਨੇ, ਉਹ ਕਮਜ਼ੋਰ ਨੇ ਤੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਇਸ ਮਹਾ ਸੰਮੇਲਨ ਦਾ ਕਿੰਨਾ ਕੁ ਯੋਗਦਾਨ ਹੋਏਗਾ, ਧਾਲੀਵਾਲ ਸਾਹਿਬ?
ਜੰਮੂ ਸਾਹਿਬ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਜਨਤਾ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਸਾਡੇ ਸਾਹਮਣੇ ਜੋ ਏਜੰਡਾ ਹੈ ਭਾਰਤੀ ਕਮਿਊਨਿਸਟ ਪਾਰਟੀ ਦੀ ਮਹਾਸੰਮੇਲਨ ਕਰਨ ਦਾ ਚੰਡੀਗੜ੍ਹ ਦੇ ਵਿੱਚ ਔਰ ਪੰਜਾਬ ਵੱਲੋਂ, ਤੇ ਉਹਦੇ ਬਾਰੇ ਤੁਸੀਂ ਜਾਣਨ ਦੀ ਸਾਰਾ ਏਜੰਡਾ ਦੱਸਿਆ। ਇਹਦੇ ਬਾਰੇ ਗੱਲ ਕਰ ਲਈਏ ਪਹਿਲਾਂ, ਮੋਟੀ ਮੋਟੀ ਮੈਂ ਜਾਣਕਾਰੀ ਦੇਣਾ ਚਾਹੁੰਦਾ।
ਹਾਂਜੀ।
ਕਿ ਭਾਰਤੀ ਕਮਿਊਨਿਸਟ ਪਾਰਟੀ ਦੀ 25ਵਾਂ ਮਹਾਸੰਮੇਲਨ, ਜਿਹੜਾ ਕੁੱਲ ਹਿੰਦ ਸੰਮੇਲਨ ਹੈ, ਉਹ ਪੰਜਾਬ ਦੀ ਜ਼ਿੰਮੇਵਾਰੀ ਲੱਗੀ ਹੈ ਵੀ ਉਹਨੂੰ ਸੰਪੰਨ ਕਰਨਾ 21 ਤੋਂ 25 ਸਤੰਬਰ ਤੱਕ, ਤੇ ਚੰਡੀਗੜ੍ਹ ਉਹਦਾ ਵੈਨਿਊ ਕਿਸਾਨ ਭਵਨ ਹੋਏਗਾ। ਔਰ ਜਿਹੜੇ ਹਾਲਾਤਾਂ ਦੇ ਵਿੱਚ ਇਸ ਵੇਲੇ ਹਾਲਾਤ ਨੇ ਦੇਸ਼ ਦੇ, ਲੋਕਾਂ ਦੇ ਹਾਲਾਤ ਨੇ, ਲੋਕਾਂ ਦੇ ਜੀਵਨ ਪੱਧਰ ਦੇ ਹਾਲਾਤ ਨੇ, ਉਹਨਾਂ ਦੇ ਐਜੂਕੇਸ਼ਨ ਦਾ, ਉਹਨਾਂ ਦੇ ਇੰਪਲਾਇਮੈਂਟ ਦਾ, ਸਿਹਤ ਦਾ, ਕੋਈ ਇਨਵਾਇਰਨਮੈਂਟ ਦਾ, ਕੋਈ ਪਾਣੀ ਦਾ, ਕੋਈ ਨਸ਼ਿਆਂ ਦਾ, ਕੋਈ ਇਸ ਤਰ੍ਹਾਂ ਦੇ ਕੋਈ ਕ੍ਰਾਈਮ ਦਾ, ਫਿਰਕਾ ਪ੍ਰਸਤੀ ਹੈ, ਨਫ਼ਰਤੀ ਵਾਤਾਵਰਨ ਹੈ, ਅੱਡ ਅੱਡ ਸੰਸਥਾਵਾਂ ਦੇ ਉੱਤੇ ਬੜੇ ਵੱਡੇ ਹਮਲੇ ਨੇ, ਦੇਸ਼ ਦੇ ਵਿੱਚ ਫਿਰਕੂ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਲਿਆ ਲਿਆ ਕੇ ਲੋਕਾਂ ਦਾ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਨਸਟੀਟਿਊਸ਼ਨ ਦੇ ਉੱਤੇ ਬੜਾ ਵੱਡਾ ਹਮਲਾ ਇੱਕ ਤਰ੍ਹਾਂ ਦਾ, ਜਿਹਨੂੰ ਗ੍ਰੈਜੂਅਲੀ ਅੰਡਰਮਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਜਨਤਾ ਦਾ, ਹਿੰਦੁਸਤਾਨ ਦੇ ਲੋਕਾਂ ਦਾ ਕਨਸਟੀਟਿਊਸ਼ਨ ਦੇ ਵਿੱਚ ਇੰਨੀ ਆਸਥਾ ਹੈ ਵੀ ਉਹਨੂੰ ਛੇਤੀ ਕਿਤੇ ਭਾਵੇਂ ਹੱਥ ਨਹੀਂ ਪਾ ਸਕੇ, ਪਰ ਕਨਸਟੀਟਿਊਸ਼ਨ ਮੌਜੂਦਾ ਰਜੀਮ ਦੇ ਸੰਘ ਤੋਂ ਥੱਲੇ ਨਹੀਂ ਲੰਘ ਰਿਹਾ। ਤੇ RSS ਦੀ ਵੱਲੋਂ ਖੁੱਲ੍ਹ ਕੇ ਮਨੂ ਸਮ੍ਰਿਤੀ ਦਾ ਪ੍ਰਚਾਰ ਕੀਤਾ ਜਾ ਰਿਹਾ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਦਫਾ ਤਾਂ ਹੱਦ ਕਰਤੀ। ਲਾਲ ਕਿਲ੍ਹੇ ਦੀ ਫਸੀਲ ਦੇ ਉੱਤੋਂ 15 ਤਾਰੀਖ ਨੂੰ, 15 ਅਗਸਤ ਨੂੰ ਜਦੋਂ ਉਹ ਇਹ ਬੋਲ ਰਹੇ ਨੇ ਵੀ RSS ਦਾ ਸ਼ਾਨਾ ਮੱਤਾ ਇਤਿਹਾਸ ਹੈ ਜਿਹੜਾ 100 ਸਾਲਾ, ਤੇ ਉਹਦੇ ਸਮਾਜਿਕ ਤੌਰ ਦੇ ਉੱਤੇ, ਪੰਜਾਬ ਦੇ ਵਿੱਚ ਸੰਸਕ੍ਰਿਤਿਕ ਤੌਰ ਤੇ, ਸੱਭਿਆਚਾਰਕ ਤੌਰ ਦੇ ਉੱਤੇ ਕਿੱਡਾ ਵੱਡਾ ਰੋਲ ਆ ਉਹਦਾ। ਪਰ ਇਹ ਵੀ ਗੱਲ ਆ ਵੀ ਉਹ ਨਾਲ ਉਹਦੀ ਕੋਈ ਕੁਰਬਾਨੀ ਨਹੀਂ ਦੱਸ ਸਕੇ ਵੀ ਉਹਦੀ ਦੇਸ਼ ਲਈ ਕੀ ਕੁਰਬਾਨੀ ਹੈ, ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਉਹਨਾਂ ਦਾ ਕੀ ਰੋਲ ਹੈ, ਕਿਉਂਕਿ ਰੋਲ ਹੈ ਹੀ ਨਹੀਂ ਕੋਈ। ਰੋਲ ਤਾਂ ਗਦਾਰੀ ਵਾਲਾ ਹੈ, ਅੰਗਰੇਜ਼ ਸਾਮਰਾਜ ਤੋਂ ਪੈਨਸ਼ਨਾਂ ਲੈਣ ਦਾ ਰੋਲ ਹੈ, ਉਹ ਨਹੀਂ ਦੱਸ ਸਕੇ। ਪਰ ਇਹ ਸਾਰਾ ਕਾਸੇ ਨੂੰ ਅੰਡਰਮਾਈਨ ਕਰਕੇ ਸ਼ਹੀਦਾਂ ਦੀਆਂ ਸ਼ਹਾਦਤਾਂ, ਜਿਨ੍ਹਾਂ ਨੇ ਹਿੰਦੂ, ਮੁਸਲਮਾਨ, ਸਿੱਖਾਂ ਨੇ, ਜਿਨ੍ਹਾਂ ਨੇ ਸਾਂਝਾ ਖੂਨ ਡੋਲ੍ਹਿਆ ਆਜ਼ਾਦੀ ਦੀ ਲੜਾਈ ਦੇ ਵਿੱਚ, ਸਾਡੇ ਗਦਰੀ ਬਾਬਿਆਂ ਨੇ, ਦੇਸ਼ ਭਗਤਾਂ ਨੇ, ਕਰਤਾਰ ਸਰਾਭੇ, ਭਗਤ ਸਿੰਘ, ਊਧਮ ਸਿੰਘ ਹੋਰਾਂ ਨੇ, ਅਨੇਕਾਂ ਕੂਕਾ ਲਹਿਰ ਦਾ ਵੱਡਾ ਯੋਗਦਾਨ ਜਿਹੜਾ, ਇਹ ਸਾਰੇ ਕਾਸੇ ਦਾ ਕਿਤੇ ਜ਼ਿਕਰ ਨਹੀਂ ਕਰਦੇ। ਜ਼ਿਕਰ ਉਹਨਾਂ ਦਾ ਕੀਤਾ ਜਾ ਰਿਹਾ ਇਸ ਵੇਲੇ, ਇੱਕ ਤਰ੍ਹਾਂ ਦਾ ਹਿਸਟਰੀ ਨੂੰ ਡਿਸਟੋਰਟ ਕਰਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਕੇ ਨਵੀਂ ਜਨਰੇਸ਼ਨ ਨੂੰ ਮਤਲਬ ਅਣਭਿੱਜ ਕਰਨ ਵਾਸਤੇ ਵੀ ਇਹ ਕੋਈ ਪੁਰਾਣੇ ਇਤਿਹਾਸ ਨੂੰ ਇਹਦੇ ਵਾਕਫ ਨਾ ਰਹਿਣ, ਕਿਉਂਕਿ ਇਤਿਹਾਸ ਮੌਜੂਦਾ ਜੋ ਸਰਕਾਰ ਹੈ, ਇਹਦੀ ਜੋ ਪਾਰਟੀ ਹੈ BJP, ਜਾਂ ਉਹਦਾ ਉਹਨੂੰ ਕੰਟਰੋਲ ਕਰਨ ਵਾਲਾ ਜਿਹੜਾ ਸੰਗਠਨ ਹੈ RSS, ਵੀ ਤਾਂ ਕਿ ਇਹਦੇ ਉੱਤੇ ਕੋਈ ਕੁਐਸਚਨ ਨਾ ਉੱਠਣ, ਤੇ ਇਹ ਸਾਰਾ ਕੁਛ ਮਤਲਬ ਜੋ ਕਰ ਰਿਹਾ ਮੌਜੂਦਾ ਰਜੀਮ। ਇਹਨਾਂ ਹਾਲਾਤਾਂ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਦੀ ਜਿਹੜੀ 25ਵੀਂ ਕਾਨਫਰੰਸ ਹੈ ਜਾਂ ਮਹਾਸੰਮੇਲਨ ਹੈ ਜਾਂ ਪਾਰਟੀ ਕਾਂਗਰਸ ਜਿਹਨੂੰ ਕਿਹਾ ਜਾਂਦਾ ਹੈ, ਉਹ ਪੰਜਾਬ ਦੇ ਵਿੱਚ ਚੰਡੀਗੜ੍ਹ ਹੋ ਰਹੀ ਹੈ। ਇਹਦੇ ਵਿੱਚ ਜਿੱਥੇ ਛੋਟੀ ਜਿਹੀ ਤੁਹਾਨੂੰ ਆਊਟਲਾਈਨ ਦੱਸਾਂ ਇਹਦੀ ਮੈਂ, 900 ਡੈਲੀਗੇਟ 28 ਸੂਬਿਆਂ ਦੇ ਉੱਤੋਂ ਜਿਹੜੇ ਇਲੈਕਟਡ ਡੈਲੀਗੇਟਸ ਹੋਣਗੇ, ਉਹ ਇਹਦੇ 'ਚ ਭਾਗ ਲੈਣਗੇ 5 ਦਿਨ ਵਾਸਤੇ। ਇਹਦੀ ਪੂਰਵ ਸੰਧਿਆ ਦੇ ਉੱਤੇ ਪਹਿਲੇ ਦਿਨ ਅਸੀਂ ਮੋਹਾਲੀ ਦੇ ਵਿੱਚ ਬਹੁਤ ਵੱਡੀ ਮਾਸ ਰੈਲੀ ਕਰਾਂਗੇ, ਜਿਹੜੇ ਪੰਜਾਬ ਦੇ ਹਰ ਵਰਗ ਦੇ ਲੋਕ, ਹਰ ਕਿੱਤੇ ਦੇ ਲੋਕ, ਮਜ਼ਦੂਰ ਵਰਗ ਨਾਲ ਸੰਬੰਧ ਰੱਖਣ ਵਾਲੇ, ਪੰਜਾਬ ਦੀ ਫਿਕਰਮੰਦੀ ਕਰਨ ਵਾਲੇ, ਦੇਸ਼ ਦੀ ਫਿਕਰਮੰਦੀ ਵਾਲੇ ਲੋਕ, ਉਹਦੀ ਤਿਆਰੀ ਚੱਲ ਰਹੀ ਹੈ। ਵੱਡੇ ਪੱਧਰ ਦੇ ਉੱਤੇ ਉਸ ਰੈਲੀ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕਰਨੀ ਹੈ ਤੇ ਉਸ ਰੈਲੀ ਦੀ ਸਮਾਪਤੀ ਤੋਂ ਬਾਅਦ ਜਿਹੜਾ ਸੈਸ਼ਨ ਸ਼ੁਰੂ ਹੋਏਗਾ ਪਾਰਟੀ ਕਾਂਗਰਸ ਦਾ। ਪੰਜਾਬ ਦੇ ਵਿੱਚ ਇਹ ਹੋਕਾ ਅਸੀਂ ਕਿਵੇਂ ਲੈ ਕੇ ਜਾਣਾ ਹੈ, ਇਹਦੀ ਪਾਪੂਲੈਰਿਟੀ, ਇਹਨੂੰ ਪ੍ਰਚਾਰ ਵਾਸਤੇ ਭਾਵੇਂ ਸਾਨੂੰ ਪ੍ਰਚਾਰ ਸਾਧਨਾਂ ਤੋਂ ਉਸ ਤਰ੍ਹਾਂ ਕਵਰੇਜ ਮਿਲਣ ਦੀ ਘਾਟ ਹੈ, ਪਰ ਸਾਡੇ ਪਾਰਟੀ ਵਰਕਰਾਂ ਨੇ ਜਿਵੇਂ ਪੰਜਾਬ ਦੇ ਵੱਖ-ਵੱਖ ਇਤਿਹਾਸਕ ਥਾਵਾਂ ਤੋਂ ਜਥਾ ਮਾਰਚ ਸ਼ੁਰੂ ਕਰਕੇ, ਚੰਗੀਆਂ ਗੱਡੀਆਂ ਦੀ ਸਜਾਵਟ ਕਰਕੇ, ਨਾਅਰੇ ਸਲੋਗਨ ਲਿਖ ਕੇ, ਉੱਥੋਂ ਜਿਵੇਂ ਹੁਸੈਨੀਵਾਲਾ ਤੋਂ ਇੱਕ ਸਾਡਾ ਜਥਾ ਸ਼ੁਰੂ ਹੋਇਆ, ਜਿਹੜਾ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਤੇ ਪਿੰਡਾਂ ਵਿੱਚੋਂ ਦੀ ਹੁੰਦਾ ਹੋਇਆ ਉਹਨੇ ਆਪਦੀ ਮੰਜ਼ਿਲ ਤੈਅ ਕੀਤੀ। ਇਸੇ ਤਰ੍ਹਾਂ ਊਧਮ ਸਿੰਘ ਸੁਨਾਮ, ਊਧਮ ਸਿੰਘ ਦੇ ਸੁਨਾਮ ਸਮਾਰਕ ਤੋਂ ਇੱਕ ਜਥਾ ਸ਼ੁਰੂ ਕੀਤਾ, ਜਿਹੜੇ 'ਚ ਭਾਰੀ ਬਾਰਿਸ਼ਾਂ ਦੇ ਨਾਲ ਥੋੜ੍ਹਾ ਜਿਹਾ ਭਾਵੇਂ ਵਿਘਨ ਪੈ ਕੇ ਸਾਨੂੰ 2 ਦਿਨ 3 ਦਿਨ ਹਾਲਟ ਕਰਨਾ ਪਿਆ। ਹੁਣ 4 ਤਰੀਕ ਨੂੰ ਕੂਕਿਆਂ ਦੇ ਨਾਮਧਾਰੀ ਜਿਹੜਾ ਸੰਪਰਦਾਇ ਹੈ, ਇਹਦਾ ਜਿਵੇਂ 66 ਕੂਕਿਆਂ ਨੇ ਸ਼ਹਾਦਤ ਦਿੱਤੀ ਬ੍ਰਿਟਿਸ਼ ਸਾਮਰਾਜ ਦੇ 1872 ਦੇ ਵਿੱਚ, ਤੋਪਾਂ ਨਾਲ ਉਡਾਇਆ ਗਿਆ ਉਹਨਾਂ ਨੂੰ। ਉਦੋਂ ਪਹਿਲਾਂ ਵੀ ਉਹਨਾਂ ਨੇ ਨਾਮ ਪਰਿਵਰਤਨ ਲਹਿਰ ਔਰ ਆਪਣਾ ਇੱਕ ਡਾਕ ਪ੍ਰਬੰਧ ਪੈਰਲਲ ਔਰ ਗਊ ਵੱਧ ਦੇ ਖਿਲਾਫ, ਜਿਹੜੇ ਬੁੱਚੜਾਂ ਦੇ ਖਿਲਾਫ ਉਹਨਾਂ ਨੇ ਮਤਲਬ ਮੂਵਮੈਂਟਾਂ ਚਲਾ ਕੇ ਸਮਾਜ ਸੁਧਾਰ ਦੇ ਬਹੁਤ ਕੰਮ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ।
ਧਾਲੀਵਾਲ ਸਾਹਿਬ, ਉਹਨਾਂ ਦਾ ਮੁੱਖ ਸਥਾਨ ਜਿਹੜਾ ਉਹ ਤਾਂ ਭੈਣੀ ਸਾਹਿਬ ਹੈ, ਤੇ ਜਿਹੜੇ 66 ਕੂਕਿਆਂ ਦੀ ਸ਼ਹਾਦਤ ਆ ਉਹ ਮਲੇਰਕੋਟਲੇ 'ਚ। ਮਲੇਰਕੋਟਲੇ ਤੋਂ ਕਰਨਾ ਜਾਂ ਭੈਣੀ ਸਾਹਿਬ ਤੋਂ?
ਮਲੇਰਕੋਟਲੇ ਤੋਂ ਸਮਾਰਕ ਉੱਥੇ ਜਿਹੜਾ ਬਣਿਆ ਹੋਇਆ ਉਹਨਾਂ ਦੇ ਹੈੱਡਕੁਆਟਰ ਦੇ ਉੱਤੇ, ਉੱਥੋਂ ਅਸੀਂ ਮਤਲਬ ਉਹ ਸ਼ੁਰੂ ਕਰਾਂਗੇ। ਉੱਥੇ 500-400 ਦੀ ਗੈਦਰਿੰਗ ਕਰਕੇ ਅਸੀਂ ਉੱਥੇ ਫੂਲ ਮਾਲਾਵਾਂ ਪਹਿਨਾ ਕੇ ਉੱਥੋਂ ਫਿਰ ਉਹ ਜਥਾ ਆਪਦੀ ਕੰਟੀਨਿਊਟੀ ਕਰੂ ਜਿਹੜਾ ਪਿੱਛੇ ਜਥਾ ਰੁਕ ਗਿਆ ਸੀ। ਤੇ ਉਹ ਜਾ ਕੇ ਅਸੀਂ ਮੋਹਾਲੀ, ਨਾਭਾ, ਮਲੇਰਕੋਟਲਾ, ਅਮਰਗੜ੍ਹ, ਰਾਜਪੁਰਾ ਹੁੰਦੇ ਹੋਏ ਬਨੂੜ ਇੱਕ ਪੜਾਅ ਕਰਕੇ ਫਿਰ ਅਸੀਂ ਉਹ ਮੋਹਾਲੀ 'ਚ ਦਾਖਲ ਹੋ ਕੇ ਅਗਲੇ ਦਿਨ ਉਹ ਸਮਾਪਤ ਹੋਏਗਾ। ਇਸੇ ਤਰ੍ਹਾਂ ਆਪਣਾ ਗਦਰੀ ਬਾਬਾ ਸੋਹਣ ਸਿੰਘ ਭਕਨਾ ਦੇ ਪਿੰਡ ਤੋਂ, ਜਿਨ੍ਹਾਂ ਨੇ ਗਦਰ ਪਾਰਟੀ ਦੇ ਜਿਹੜੇ ਬਾਨੀ ਸੀ, ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਨੇ, ਉਸ ਪਿੰਡ ਤੋਂ ਜਥਾ ਸ਼ੁਰੂ ਕਰਕੇ ਹੁੰਦਾ ਹੋਇਆ ਉਹ ਜਥਾ ਵੀ ਇੱਕ ਆਪਦਾ ਸਮਾਪਤ ਹੋ ਚੁੱਕਿਆ ਹੋਵੇ। ਸੋ ਇਸ ਤਰ੍ਹਾਂ ਵੱਖ-ਵੱਖ ਇਤਿਹਾਸਕ ਥਾਵਾਂ ਤੋਂ ਇਹ ਜਥਿਆਂ ਦੇ ਰਾਹੀਂ ਬਹੁਤ ਵੱਡਾ ਸਫਲ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਗਿਆ ਪਾਰਟੀ ਕਾਂਗਰਸ ਦਾ। ਹੁਣ ਇਹਦੇ ਪ੍ਰਬੰਧਾਂ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ। ਫੰਡਸ ਦੀ ਨੈਚੁਰਲੀ ਮਹਿੰਗਾਈ ਦਾ ਦੌਰ ਹੈ, ਬੜਾ ਉਤਸ਼ਾਹ ਦੇ ਨਾਲ ਲੋਕਾਂ ਨੇ ਜਿਹੜੇ ਇਸ ਵੇਲੇ ਜਿਨ੍ਹਾਂ ਨੂੰ ਆਹ ਅਲਾਮਤਾਂ ਜਿਹੜੀਆਂ ਅਸੀਂ ਪੇਸ਼ ਕਰ ਰਹੇ ਹਾਂ ਲੋਕਾਂ ਦੇ ਸਾਹਮਣੇ ਵੀ ਆਹ ਮੁੱਦੇ ਨੇ ਦੇਸ਼ ਦੇ, ਉਹਨਾਂ ਮੁੱਦਿਆਂ ਨਾਲ ਵਾਬਸਤਾ ਜਾਂ ਉਹਨਾਂ ਮੁੱਦਿਆਂ ਦੀ ਚਿੰਤਾ ਕਰਨ ਵਾਲੇ ਲੋਕ ਬੜੇ ਖੁੱਲ੍ਹੇ ਦਿਲ ਦੇ ਨਾਲ ਉਹਨਾਂ ਨੇ ਸਾਡੀ ਕਾਨਫਰੰਸ ਨੂੰ ਫੰਡਸ ਦੇ ਨਾਲ ਔਰ ਸਾਰਾ ਸਹਿਯੋਗ ਦੇ ਕੇ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਬੜਾ ਉਤਸ਼ਾਹਜਨਕ ਜਿਹੜਾ ਯੋਗਦਾਨ ਪਾਇਆ। ਔਰ ਉਹ 900 ਡੈਲੀਗੇਟ ਇੱਥੇ ਵਿਚਾਰਾਂ ਕਰਨਗੇ ਦੇਸ਼ ਦੇ ਅੱਡ ਅੱਡ ਸਵਾਲਾਂ ਦੇ ਉੱਤੇ ਵੀ ਸਾਡੇ ਕਾਂਸਟੀਚਿਊਸ਼ਨ ਤੇ ਡੈਮੋਕ੍ਰੇਸੀ ਨੂੰ ਕੀ ਖਤਰਾ ਹੈ। ਹਾਂ, ਅਸੀਂ ਸੈਮੀਨਾਰ ਵੀ ਕਰਵਾਏ ਸੱਚ ਇਹਨਾਂ ਵੱਖ-ਵੱਖ ਮੁੱਦਿਆਂ ਦੇ ਉੱਤੇ, ਜਿਵੇਂ ਕਾਂਸਟੀਚਿਊਸ਼ਨ, ਡੈਮੋਕ੍ਰੇਸੀ ਤੇ ਚੈਲੰਜਸ ਕੀ ਨੇ, ਐਜੂਕੇਸ਼ਨ ਦੇ ਉੱਤੇ, ਬੇਰੁਜ਼ਗਾਰੀ ਦੇ ਉੱਤੇ, ਫਾਰਮਰਜ਼ ਕ੍ਰਾਈਸਿਸ ਦੇ ਉੱਤੇ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਪੰਜਾਬ ਦੇ ਕੀ ਮੁੱਦੇ ਨੇ, ਇਹ ਅਸੀਂ ਜਿਹੜੇ ਸੈਮੀਨਾਰ ਕਰਵਾ ਚੁੱਕੇ ਹਾਂ ਪਟਿਆਲੇ, ਬਠਿੰਡੇ, ਲੁਧਿਆਣੇ, ਅੰਮ੍ਰਿਤਸਰ, ਮੋਗੇ, ਇਹ ਅਸੀਂ ਪੰਜ ਸੈਮੀਨਾਰ ਵੀ ਮਤਲਬ ਬੜੇ ਸ਼ਾਨਦਾਰ ਸੈਮੀਨਾਰ ਆਯੋਜਿਤ ਕੀਤੇ, ਜਿੱਥੇ ਵੱਡੇ ਚੰਗੇ ਉੱਘੇ ਵਿਦਵਾਨਾਂ ਨੂੰ ਲਿਆ ਕੇ ਅਸੀਂ ਬੜਾ ਨਿੱਠ ਕੇ ਇੰਟੈਲੈਕਚੁਅਲ ਤਬਕਿਆਂ ਦੇ ਵਿੱਚ ਆਪਦੀ ਗੱਲ ਲੈ ਕੇ ਗਏ ਹਾਂ, ਜਿਹੜੀ ਪ੍ਰੈਸ ਦੇ ਵਿੱਚ ਵੀ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵੀ ਆਈ ਹੈ। ਸੋ ਬਾਕੀ ਦੀਆਂ ਵਿਚਾਰਾਂ ਜਿਹੜੀਆਂ 5 ਦਿਨ ਦੇ ਵਿੱਚ ਡੈਲੀਬਰੇਸ਼ਨਸ ਹੋਣੀਆਂ ਨੇ ਕਾਨਫਰੰਸ ਦੇ ਵਿੱਚ, ਇਹ ਸਾਰੇ ਮੁੱਦੇ ਦੇਸ਼ ਦੇ ਵਿੱਚ ਸਭ ਤੋਂ ਜਿਹੜੀ ਖਤਰਨਾਕ ਇਸ ਵੇਲੇ ਗੇਮ ਖੇਡੀ ਜਾ ਰਹੀ ਹੈ ਵੀ ਦੇਸ਼ ਦਾ ਨਫ਼ਰਤੀ ਆਧਾਰ ਦੇ ਉੱਤੇ, ਫਿਰਕੂ ਆਧਾਰ ਦੇ ਉੱਤੇ ਜਿਹੜਾ ਧਰੁਵੀਕਰਨ ਕਰਨ ਦੀ ਜਿਹੜੀ ਵੋਟਾਂ ਦੀ ਰਾਜਨੀਤੀ ਦੇ ਵਿੱਚੋਂ ਆਪਣੀ ਉਹਨਾਂ ਦੀ ਇੱਛਾ ਵੀ ਇਹਨੂੰ ਮਤਲਬ ਦੇਸ਼ ਨੂੰ ਵੰਡ ਕਰਕੇ ਵੀ ਮੁਸਲਮਾਨਾਂ ਦੇ ਖਿਲਾਫ ਜਿਵੇਂ ਨਫ਼ਰਤੀ ਵਾਤਾਵਰਨ ਸ਼ੁਰੂ ਕਰਕੇ।
ਮਤਲਬ ਮੁਸਲਮਾਨਾਂ ਨਹੀਂ, ਘੱਟ ਗਿਣਤੀਆਂ ਸਾਰੀਆਂ ਦੇ ਮਾਮਲਾ ਹੈਗਾ।
ਦੇਖੋ, ਉਹਨਾਂ ਨੇ ਪਹਿਲਾ ਟਾਰਗੇਟ ਮੁਸਲਮਾਨਾਂ ਨੂੰ ਜ਼ਿਆਦਾ ਅਗਰੈਸਿਵਲੀ ਬਣਾਇਆ ਹੋਇਆ। ਉਹਨਾਂ ਦੇ 370 ਧਾਰਾ ਤੋੜਨ ਦਾ ਹੋਵੇ, ਚਾਹੇ CAA ਦਾ ਹੋਵੇ, ਚਾਹੇ ਤੇ ਜੰਮੂ ਦੇ ਟੁਕੜੇ ਕਰਨ ਦਾ, ਜੰਮੂ ਕਸ਼ਮੀਰ ਦੇ ਟੁਕੜੇ ਕਰਨ ਦਾ ਹੋਵੇ, ਜਾਂ ਯੂਪੀ ਦੇ ਵਿੱਚ ਬੁਲਡੋਜ਼ਰ ਪੋਲਿਟਿਕਸ ਦੀ ਗੱਲ ਹੋਵੇ, ਤਾਂ ਮਸਜਿਦਾਂ ਦੇ ਉੱਤੇ, ਹਰੇਕ ਮਸਜਿਦ ਦੇ ਉੱਤੇ ਕਲੇਮ ਕਰਨਾ ਵੀ ਇਹਦੇ ਥੱਲੇ ਮੰਦਰ ਹੈ।
ਮੇਰੇ ਖਿਆਲ ਜੰਮੂ ਕਸ਼ਮੀਰ ਦੇ ਟੁਕੜੇ ਕਰਨਾ ਨਹੀਂ, ਇੱਕ ਸਟੇਟ ਹੁੱਡ ਤੋਂ ਇੱਕ ਸੂਬੇ ਦੀ ਜਿਹੜੀ ਖੁਦ ਮੁਖਤਿਆਰੀ ਨਾ ਕਹੀਏ ਅਧਿਕਾਰਾਂ ਵਾਲੇ ਤੋਂ ਉਹਨੂੰ ਦੋ ਜਿਹੜਾ ਨਾ ਯੂਟੀ ਬਣਾ ਦਿੱਤਾ ਗਿਆ।
ਉਹਦੀ ਯੂਨੀਅਨ ਟੈਰੀਟਰੀਜ਼ ਯੂਟੀ ਬਣਾ ਤਾ, ਮਤਲਬ ਇੱਕ ਛੋਟੀ ਸਟੇਟ ਨੂੰ ਯੂਟੀ ਬਣਾਉਣਾ। ਕਿਸੇ ਵੇਲੇ ਇਹੀ ਬੀਜੇਪੀ ਕਹਿੰਦੀ ਹੁੰਦੀ ਸੀ ਵੀ ਇਹ ਦੇਸ਼ ਤਾਂ ਮਤਲਬ ਇਹਦੇ ਤਾਂ ਚਾਰ ਜ਼ੋਨ ਹੀ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਆਪ ਇਹ ਖਿਲਾਫ ਸੀ ਇਹਨਾਂ ਚੀਜ਼ਾਂ ਦੇ। ਆਪ ਹੁਣ ਮਤਲਬ ਇਸ ਤਰ੍ਹਾਂ ਵੰਡ ਰਹੀ ਹੈ ਸਟੇਟਾਂ ਨੂੰ, ਪਰ ਸਾਰੇ ਪਿੱਛੇ ਮੰਤਵ ਇੱਕੋ ਹੀ ਹੈ ਵੀ ਮੁਸਲਮਾਨ ਕਮਿਊਨਿਟੀ ਨੂੰ ਮਤਲਬ ਕਰਕੇ ਤੇ ਇੱਕ ਤਰ੍ਹਾਂ ਦਾ ਇਹ ਡਰਾਵਾ ਦੇ ਕੇ ਇਹਨਾਂ ਨੇ ਝੂਠ ਬੋਲੇ ਜਾ ਰਹੇ ਨੇ ਵੀ ਇਹਨਾਂ ਦੀ ਆਬਾਦੀ ਵੱਧ ਜਾਣੀ ਹੈ ਜੇ 10 ਸਾਲਾਂ 'ਚ 80 ਕਰੋੜ ਹੋ ਜਾਣਗੇ, ਹਿੰਦੂਆਂ ਲਈ ਖਤਰਾ ਖੜ੍ਹਾ ਹੋ ਜਾਊਗਾ। ਇਹ ਸਾਰੇ ਝੂਠ ਬੋਲੇ ਜਾ ਰਹੇ ਨੇ। ਇਹ ਚਾਰ ਚਾਰ ਸ਼ਾਦੀਆਂ ਕਰਦੇ ਨੇ, ਇਹਨਾਂ ਦੇ 16 16 ਬੱਚੇ ਨੇ। ਇਸ ਤਰ੍ਹਾਂ ਇੱਕ ਡਰਾ ਕੇ ਹਿੰਦੂ ਕਮਿਊਨਿਟੀ ਨੂੰ ਗਲਤ ਮਤਲਬ ਭਰਮ ਫੈਲਾ ਕੇ, ਝੂਠ ਬੋਲ ਬੋਲ ਕੇ ਡਰਾ ਕੇ ਤੇ ਫਿਰ ਨਾਲ ਇਹ ਵਿਸ਼ਵਾਸ ਦਿਵਾਉਣਾ ਵੀ ਅਸੀਂ ਤੁਹਾਡੀ ਰਾਖੀ ਵਾਸਤੇ ਸਾਰਾ ਕੁਝ ਕਰਾਂਗੇ। ਦੇਖੋ ਜੀ ਅਸੀਂ ਕਿਵੇਂ ਉਧਰ ਆਦੀਵਾਸੀ ਬੈਲਟ ਦੇ ਵਿੱਚ ਦੇਖੋ ਕਿਵੇਂ ਮਤਲਬ ਇਹ ਗੈਰ ਕਾਨੂੰਨੀ ਤਰੀਕੇ ਅਪਣਾ ਕੇ ਬਿਨਾਂ ਕਿਸੇ ਕਾਨੂੰਨ ਅਸੂਲ ਤੋਂ ਜਿਸ ਤਰੀਕੇ ਦੇ ਨਾਲ ਲੱਗੇ ਇਹ ਕਲੇਮ ਕਰਨਾ ਵੀ ਅਸੀਂ ਸਫਾਇਆ ਕਰ ਦਾਂਗੇ 26 ਤੱਕ। ਮੈਂ ਕਹਿੰਦਾ ਕਾਨੂੰਨ ਦੇ ਮੁਤਾਬਕ ਸਜ਼ਾ ਦੇਣ ਵਾਸਤੇ ਉਪਬੰਧ ਹੈਗੇ ਨੇ ਸਾਡੇ ਕਾਨੂੰਨ ਜੁਡੀਸ਼ਰੀ ਸਿਸਟਮ ਦੇ ਵਿੱਚ। ਸੋ ਸਾਰੇ ਇਹ ਜਿਹੜਾ ਇਹ ਹੁਣ ਕਰ ਰਹੇ ਨੇ ਤੇ ਉਹਦੇ ਤੋਂ ਇਹ ਲੱਗ ਰਿਹਾ ਵੀ ਜਿਵੇਂ ਹਿੰਦੂਆਂ ਨੂੰ ਡਰਾ ਕੇ ਆਪਦੇ ਪਿੱਛੇ ਲਾ ਕੇ ਕਰਨਾ ਹੁੰਦਾ ਤੇ ਨਾਲ ਕੁਛ ਇਹ ਦਿਖਾਉਣਾ ਵੀ ਦੇਖੋ ਅਸੀਂ ਮਸਜਿਦਾਂ ਥੱਲੇ ਜਿੱਥੇ ਜਿੱਥੇ ਇਤਿਹਾਸ ਬੋਲਦਾ ਇੱਥੇ ਹਿੰਦੂ ਮੰਦਿਰ ਸੀ, ਕਦੇ ਜਾ ਕੇ ਫਤਿਹਪੁਰ ਸੀਕਰੀ ਦੇ ਵਿੱਚ ਹੋਇਆ ਵੀ ਝੰਡਾ ਝੁਲਾ ਦਿਓ ਜਾ ਕੇ, ਪ੍ਰੋਵੋਕੇਸ਼ਨ ਦੇ ਦੇ ਕੇ ਮਤਲਬ ਉਹਨਾਂ ਦਾ।
ਨਹੀਂ, ਕਦੇ ਕਾਂਗਰਸ ਮੁਕਤ ਭਾਰਤ ਬਣਾਉਣਾ ਚਾਹੁੰਦੇ ਸੀ, ਉਹ ਤਾਂ ਮੁਕਤ ਹੋ ਨਹੀਂ ਸਕਿਆ। ਕਾਂਗਰਸ ਦੁਬਾਰਾ ਉਹਦਾ ਜਿਹੜਾ ਰੰਗ ਰੂਪ ਬਦਲ ਰਿਹਾ ਤੇ ਉਹ ਵਾਈਬ੍ਰੈਂਟ ਢੰਗ ਨਾਲ ਅੱਗੇ ਆ ਰਹੀ ਹੈ।
ਦੇਖੋ, ਇਹ ਜਿਹੜਾ ਦੇਸ਼ ਹੈ, ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇਹ ਦੇਸ਼ ਦੀਆਂ ਸੈਕੂਲਰਿਜ਼ਮ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਇੱਥੇ।
ਔਰ ਇੱਥੇ ਡਾਈਵਰਸਿਟੀ ਹੈ ਜਿਹੜੀ ਇਸ ਦੇਸ਼ ਦੀ, ਇਹਦੀਆਂ ਭਾਸ਼ਾਵਾਂ, ਵੱਖ-ਵੱਖ ਲੋਕਾਂ ਦਾ ਪਿਆਰ, ਆਜ਼ਾਦੀ ਦੀ ਲੜਾਈ ਇਕੱਠਿਆਂ ਲੜਨ ਦੀ ਤੇ ਹੋਰ ਸੱਭਿਆਚਾਰਕ ਤੌਰ ਤੇ ਇੰਨੀਆਂ ਨੇੜਤਾਵਾਂ ਨੇ, ਇਹ ਐਡਾ ਸੌਖਾ ਕੰਮ ਬੀਜੇਪੀ ਵਾਸਤੇ ਨਹੀਂ ਹੈ। ਜੇ ਐਡਾ ਸੌਖਾ ਕੰਮ ਹੁੰਦਾ ਤਾਂ 80-90% ਵਸੋਂ, 80% ਵਸੋਂ, ਹਿੰਦੂ ਵਸੋਂ, ਸਾਰੇ ਨਾਲ ਹੀ ਹੋ ਜਾਂਦੇ ਇਹਨਾਂ ਦੇ। ਜੇ 31% ਤੇ ਪਹੁੰਚੇ ਨੇ VOTING ਦੇ ਵਿੱਚ ਤੇ ਸਾਰੇ ਹੀਲੇ ਵਰਤ ਕੇ, ਕਿੱਡੇ ਕਿੱਡੇ ਦੋਸ਼ ਲੱਗ ਰਹੇ ਨੇ, ਕੁਛ ਦਿਖ ਵੀ ਰਿਹਾ ਸਾਨੂੰ, ਕੁਛ ਨੂੰ ਜਾਬਤੇ ਦਾ ਮੁੱਦਾ ਬਣਾ ਲੈਂਦੇ ਨੇ ਇਹ ਵੀ ਇਹ ਉਹਦੀ ਮਾਨਹਾਨੀ ਕੀਤੀ ਜਾ ਰਹੀ ਜੀ, ਇੰਸਟੀਚਿਊਸ਼ਨ ਦੇ ਖਿਲਾਫ ਬੋਲਿਆ ਜਾ ਰਿਹਾ, ਜੇ ਵੋ। ਸਾਰੇ ਹੀਲੇ ਵਸੀਲੇ ਵਰਤ ਕੇ, ਧਨ ਤੋਂ ਲੈ ਕੇ, ਕਲਮ ਤੋਂ ਲੈ ਕੇ, ਰਾਜ ਤੋਂ ਲੈ ਕੇ, ਸਾਰੀ ਮਸ਼ੀਨਰੀ, ਸਾਰੇ ਇੰਸਟੀਚਿਊਸ਼ਨ ਅਦਾਰਿਆਂ ਦੇ ਉੱਤੇ ਗਲਬੇ ਪਾ ਕੇ ਵੀ ਜੇ 31% ਵੋਟਾਂ ਤੇ ਪਹੁੰਚ ਰਹੇ ਤਾਂ ਦੇਸ਼ ਦੇ ਵਿੱਚ ਦੇਸ਼ ਦੇ ਜਿਹੜੇ ਰੀਅਲ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ ਇਹਨਾਂ ਨੇ ਪਰਦਾਪੋਸ਼ੀ ਕਰ ਨਹੀਂ ਸਕਣੀ, ਭਾਵੇਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਡਿਸਟੋਰਸ਼ਨਸ ਕਰੀ ਜਾਣ।
ਪਰ ਜਿਹੜੇ 31% ਦੀ ਗੱਲ ਕਰਦੇ ਆ, ਜਿਹੜਾ ਰਾਹੁਲ ਗਾਂਧੀ ਨੇ ਕਰਨਾਟਕਾ ਤੋਂ ਫੈਕਟ ਸਾਹਮਣੇ ਲੋਕਾਂ ਦੇ ਵੋਟ ਚੋਰੀ ਦੇ ਲਿਆਂਦੇ ਆ, ਉਹਦੇ ਨਾਲ ਤਾਂ 31 ਤੋਂ ਵੀ ਹੇਠਾਂ ਜਾਂਦੇ ਆ।
ਉਹੀ ਤਾਂ ਗੱਲ ਹੈ ਵੀ ਇਹ ਸਾਰੀ ਚੋਰੀ ਜਾਂ ਸਾਰੇ ਜਿਹੜੇ ਇਹਨਾਂ ਦਾਅਵੇ ਨੇ, ਜਿਹੜੇ ਪਖੰਡ ਨੇ, ਦੰਭ ਨੇ, ਇਹ ਸਾਰੇ ਨੰਗੇ ਹੋ ਜਾਣੇ ਜਨਤਾ ਦੇ ਸਾਹਮਣੇ। ਢਿੱਡ ਲੋਕਾਂ ਦਾ ਰੋਟੀ ਮੰਗਦਾ। ਲੋਕ ਆਜ਼ਾਦੀ ਨਾਲ ਜੀਣਾ ਚਾਹੁੰਦੇ ਨੇ, ਲੋਕ ਆਪਦੀ ਗੱਲ ਕਹਿਣਾ ਚਾਹੁੰਦੇ ਹੁੰਦੇ ਨੇ, ਲੋਕ ਬੋਲਣ ਦੀ ਵੀ ਆਜ਼ਾਦੀ ਚਾਹੁੰਦੇ ਨੇ, ਲਿਖਣ ਦੀ ਆਜ਼ਾਦੀ ਚਾਹੁੰਦੇ ਨੇ। ਕਿਸ ਤਰ੍ਹਾਂ ਇਹ ਕਿਤਾਬਾਂ ਨੂੰ ਬੈਨ ਕਰ ਰਹੇ, ਕੀ ਲਿਖਿਆ ਜਾਊ, ਕੀ ਬੋਲਿਆ ਜਾਊ, ਸਟੇਟ ਇਹ ਤੈਅ ਕਰ ਰਹੀ ਹੈ। ਬੰਦੇ ਦੀ, ਮਨੁੱਖ ਦੀ ਆਜ਼ਾਦੀ ਦੇ ਉੱਤੇ ਜਦੋਂ ਹਮਲਾ ਹੋ ਰਿਹਾ ਤੇ ਇਹ ਇਤਿਹਾਸ ਦੱਸਦਾ ਦੁਨੀਆ ਦਾ ਵੀ ਇੰਨਾ ਨਹੀਂ ਦਬਾਇਆ ਜਾ ਸਕਦਾ ਲੋਕਾਂ ਨੂੰ ਤੇ ਲੋਕ ਨਹੀਂ ਦਬਣਗੇ, ਖੁੱਲ੍ਹ ਕੇ ਸਾਹਮਣੇ। ਹੁਣ ਹੋ ਰਿਹਾ, ਸਾਰੇ ਹੀਲੇ ਵਸੀਲੇ ਮਹਾਰਾਸ਼ਟਰ ਦੇ ਵਿੱਚ ਵੀ ਵਰਤੇ ਪਹਿਲਾਂ, 30 ਲੱਖ ਵੋਟ ਬਣਾਉਣ ਦਾ ਜਾਂ 65 ਲੱਖ ਹੁਣ ਇੱਥੇ ਕੱਟਣ ਦਾ, ਜਾਂ ਇਹ ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਕੀਮ ਇਹਨਾਂ ਦੀ ਹੋ ਸਕਦੀ ਹੈ ਵੀ ਅਸੀਂ ਕੋਈ ਵੋਟ ਇਸ ਤਰੀਕੇ ਦੇ ਨਾਲ ਇੱਥੇ ਬਣਾਈਏ। ਪਰ ਇਹਦੇ ਬਾਵਜੂਦ ਵੀ ਜੋ ਜਨਤਾ ਦਾ ਰੁਖ ਲੱਗ ਰਿਹਾ ਹੈ ਵੀ ਇਹ ਰੁਖ ਚੈਲੰਜ ਖੜ੍ਹਾ ਕਰ ਰਿਹਾ ਉਹਨਾਂ ਵਾਸਤੇ, ਤੇ ਇਹਦੇ ਵਿੱਚੋਂ ਹੀ ਕਨਸੋਆਂ ਇਹ ਮਿਲ ਰਹੀਆਂ ਨੇ ਵੀ ਜਿਵੇਂ ਹੋ ਸਕਦਾ ਹੈ ਗਾਰਡ ਬਦਲ ਕੇ ਵੀ ਦੇਖ ਲੈਣ, ਇਹ ਕੋਈ ਇਸ ਤਰ੍ਹਾਂ ਦੇ ਹਰਬੇ ਵਰਤਣਗੇ। ਪਰ ਦੇਸ਼ ਦੇ ਸਾਹਮਣੇ ਜਿਹੜੇ ਇਹ ਮੁੱਦੇ ਨੇ, ਦੇਖੋ ਇਸ ਵੇਲੇ ਫਾਸ਼ੀਵਾਦ ਜੇ ਮੁਕੰਮਲ ਰੂਪ 'ਚ ਨਹੀਂ ਆਇਆ ਤਾਂ ਉਸ ਪਾਸੇ ਨੂੰ ਬੜੀ ਤੇਜ਼ੀ ਦੇ ਨਾਲ ਉਹਨਾਂ ਦਾ ਵਧਣ ਦਾ, ਦਬਾਉਣ ਦਾ ਇੱਕ ਰਾਜਨੀਤੀ ਚੱਲ ਰਹੀ ਹੈ ਦੇਸ਼ ਦੇ ਵਿੱਚ।
ਇੱਕ ਤੁਸੀਂ ਦੱਸੋ ਵੀ ਇਸ ਜਿਹੜਾ ਮਹਾ ਸੰਮੇਲਨ, ਇਹਦੇ ਚੋਂ ਲੋਕਾਂ ਲਈ ਕੀ ਨਵਾਂ ਨਿਕਲੇਗਾ? ਕੀ ਇੱਕ ਜਿਹੜੀ ਬੜੇ ਚਿਰ ਤੋਂ ਆਸ ਕੀਤੀ ਜਾਂਦੀ ਲੈਫਟ ਯੂਨਿਟੀ ਹੋਣ ਦੀ ਹੈ, ਪਹਿਲਾਂ ਤਾਂ ਦੋ ਸੀਪੀਆਈ ਸੀਪੀਐਮ ਦੇ ਨੇੜਤਾ ਤਾਂ ਹੈਗੀ ਆ, ਪਰ ਜਿਹੜਾ ਯੂਨਿਟੀ ਦਾ ਸਵਾਲ ਸੀ ਉਹ ਅਜੇ ਵੀ ਦੂਰ ਆ। ਕੀ ਕੋਈ ਖਾਸ ਨਾਅਰਾ ਨਿਕਲੇਗਾ, ਕੋਈ ਇਹੋ ਜਿਹਾ ਕੋਈ ਪ੍ਰੋਗਰਾਮ ਬਣੇਗਾ ਜਿਹਦੇ ਨਾਲ ਦੇਸ਼ ਦੀ ਜਿਹੜੀ ਲਹਿਰ ਹੈ, ਜਿਹੜੀ ਖੱਬੀ ਲਹਿਰ ਹੈ, ਪ੍ਰੋਗਰੈਸਿਵ ਲਹਿਰ ਹੈ, ਉਹਨੂੰ ਨੇੜਤਾ, ਉਹਦੇ ਬਾਰੇ ਕੋਈ ਹੈ?
ਜਿਹੜਾ ਬਿਗੇਸਟ ਚੈਲੰਜ ਤੇ ਡੇਂਜਰ ਪੋਜ਼ ਕੀਤਾ ਜਿਹੜਾ ਬੀਜੇਪੀ ਨੇ, ਇਹਦੇ ਤੋਂ ਹਰੇਕ ਪਾਰਟੀ ਚਿੰਤਾ ਦੇ ਵਿੱਚ ਤਾਂ ਹੈ ਹੀ ਜਿਹੜੀ ਮਤਲਬ ਬੀਜੇਪੀ ਦੇ ਨਾਲ ਇਤਫਾਕ ਨਹੀਂ ਰੱਖਦੀ।
ਜਿਹੜੀਆਂ ਇੱਕ ਦੋ ਤਿੰਨ ਖੇਤਰੀ ਪਾਰਟੀ ਉਹਦੇ ਨਾਲ ਲੱਗੀਆਂ ਹੋਈਆਂ ਨੇ, ਉਹ ਵੀ ਮੈਂ ਸਮਝਦਾ ਅੱਤ ਦਾ ਜਿਹੜਾ ਅਪਰਚੂਨਿਜ਼ਮ ਹੈ ਸਿਰੇ ਦਾ, ਖੁਦਗਰਜ਼ੀ, ਉਹਦੇ ਵਿੱਚੋਂ ਲੱਗੇ ਹੋਏ ਨੇ ਤੇ ਉਹ ਉਹਦੇ ਵਿੱਚੋਂ ਚੁੱਪ ਨੇ ਤੇ ਉਸ ਤਰ੍ਹਾਂ ਉਹ ਉਹਨਾਂ ਤੋਂ ਵੀ ਨਹੀਂ ਰਿਹਾ ਜਾਣਾ ਬਹੁਤਾ ਲੰਮਾ ਸਮਾਂ ਨਾਲ। ਜਿਹੜੀ ਲੈਫਟ ਯੂਨਿਟੀ ਦੀ ਗੱਲ ਹੈ, ਇਹ ਕਾਫੀ ਮਤਲਬ ਨੇੜਤਾ ਹੋਣੀ ਹੈ ਹਾਲਾਤਾਂ ਦੇ ਮੱਦੇਨਜ਼ਰ। ਡੈਮੋਕ੍ਰੈਟਿਕ ਲੋਕਾਂ ਦੀ ਇਸ ਤਰ੍ਹਾਂ ਦੀ ਯੂਨਿਟੀ ਹੋਣੀ ਹੈ ਤੇ ਬੜਾ ਵੱਡਾ ਚੈਲੰਜ ਮਤਲਬ ਬਣ ਜਾਣਾ ਇਹਦੇ ਸਾਹਮਣੇ। ਇਹ ਸੱਦਾ ਦਿੱਤਾ ਜਾਣਾ ਕਾਨਫਰੰਸ ਦੇ ਵਿੱਚੋਂ।
ਤੁਹਾਡਾ ਜਿਹੜਾ ਪੰਜਾਬ ਜਿੱਥੇ ਕਿ ਮਹਾ ਸੰਮੇਲਨ ਹੋ ਰਿਹਾ, ਉਹਦੇ ਉੱਥੋਂ ਦੀ ਸਰਕਾਰ ਜਿਹੜੀ ਹੈ, ਠੀਕ ਹੈ ਚੰਡੀਗੜ੍ਹ ਰਾਜਧਾਨੀ ਹੈਗੀ ਹੈ, ਪੰਜਾਬ ਦੀ ਸਰਕਾਰ ਬਾਰੇ ਤੁਹਾਡਾ ਕੀ ਇਸ ਕਾਂਗਰਸ ਦੇ ਵਿੱਚ, ਇਸ ਮਹਾ ਸੰਮੇਲਨ ਦੇ ਵਿੱਚ ਕੀ ਐਟੀਟਿਊਡ ਰਹੇਗਾ?
ਦੇਖੋ, ਅਸੀਂ ਜਿਵੇਂ ਸੈਮੀਨਾਰ ਕੀਤਾ ਪੰਜਾਬ ਦੇ ਮਸਲਿਆਂ ਬਾਰੇ, ਪੰਜਾਬੀਅਤ ਬਾਰੇ, ਪੰਜਾਬ ਦੇ ਸੱਭਿਆਚਾਰ ਦੇ ਉੱਤੇ, ਇਹ ਸਰਕਾਰ ਵੀ ਜਿਹੜੀ ਬਣੀ ਹੈ, ਮੈਂ ਸਮਝਦਾ ਇੱਕ ਬਦਲਾਅ ਦੇ ਨਾਅਰੇ ਦੇ ਥੱਲੇ ਨਿਕਲੇ, ਪਰ ਇਹ ਕੋਈ ਉਸ ਤਰ੍ਹਾਂ ਦੀ ਛਾਪ ਨਹੀਂ ਛੱਡ ਸਕੇ ਵੀ ਜਿਹੜਾ ਬਦਲਾਅ ਦੀ ਕੋਈ ਗੱਲ ਹੋਵੇ। ਰਾਦਰ ਬਹੁਤ ਸਾਰੀਆਂ ਬਦਨਾਮੀਆਂ ਵੀ ਜੁੜ ਰਹੀਆਂ ਨੇ ਇਹਨਾਂ ਨਾਲ। ਕੰਮਾਂ ਦੇ ਜਿਹੜੇ ਦਾਅਵੇ ਕੀਤੇ ਸੀ ਇੰਪਲਾਇਮੈਂਟ ਦੇਣ ਦੇ, 50-55 ਹਜ਼ਾਰ ਨੌਕਰੀਆਂ ਦਾ ਰੌਲਾ ਪਾਈ ਜਾਓ ਤੁਸੀਂ, 4-5 ਲੱਖ ਲੋਕ ਰਿਟਾਇਰ ਹੋ ਗਏ ਤੇ 50-55 ਹਜ਼ਾਰ ਨਵੇਂ ਨਵੇਂ ਕੰਮ ਨਿਕਲਦੇ ਨੇ, ਨਵਾਂ ਨਵਾਂ ਸਕੋਪ ਵੱਧਦਾ ਇੰਪਲਾਇਮੈਂਟ ਦਾ, ਤੇ ਉਹਦੇ ਵਿੱਚ ਕੁਝ ਵੀ ਨਹੀਂ, 50-55% ਤਾਂ ਉਹਦੀ ਕੋਈ ਪੂਰਤੀ ਨਹੀਂ ਹੈ। 4.5 ਲੱਖ ਪੰਜਾਬ ਦੇ ਵਿੱਚ ਇਸ ਵੇਲੇ ਪੈਨਸ਼ਨਰ ਬਣ ਚੁੱਕਿਆ ਤੇ ਅਦਾ ਰੋਲ ਸਰਕਾਰਾਂ ਦੇ ਵੱਧਦੇ ਨੇ, ਨਵੇਂ ਨਵੇਂ ਪ੍ਰੋਜੈਕਟ ਬਣਦੇ ਨੇ, ਤੇ ਉਹਦੇ ਨਾਲ ਗਿਣਤੀ ਤਾਂ 6-7 ਲੱਖ ਇੰਪਲਾਇਮੈਂਟ ਦੇਣ ਦੀ ਸੀ, ਬਟ ਅਸੀਂ 50 ਦੇ ਉੱਤੇ ਮਤਲਬ ਦਾਅਵੇ ਕਰੀਏ, ਉਹਦੇ ਵਿੱਚੋਂ ਵੀ ਜ਼ਿਆਦਾ ਤਾਂ ਸੁਰੱਖਿਆ ਫੋਰਸਸ ਦੀ ਗਿਣਤੀ, ਟੀਚਰਾਂ ਕੰਨੀਓਂ ਹਾਲੇ ਵੀ ਸਕੂਲ ਖਾਲੀ ਪਏ ਨੇ। ਇੱਕ ਤਾਂ ਇਹ ਗੱਲ, ਦੂਜੀ ਇਹਨਾਂ ਨੇ ਜਿਹੜੇ ਤਾਂ ਮਜ਼ਦੂਰ ਵਰਗ ਨਾਲ ਵਾਅਦੇ ਕੀਤੇ ਸੀ, ਮਿਨੀਮਮ ਵੇਜ ਪਿਛਲੇ ਰਾਜ ਦੇ ਵਿੱਚ ਵੀ ਨਹੀਂ ਵਧੀ 12 ਸਾਲ ਤੋਂ, ਜਿਹੜੀ ਕਾਨੂੰਨ ਦੇ ਵਿੱਚ ਇਹ ਹੈ ਵੀ 5 ਸਾਲ ਬਾਅਦ ਮਿਨੀਮਮ ਵੇਜ 'ਚ ਬਾਅਦ 'ਚ ਰਿਵਾਈਜ਼ ਹੋਣੀ ਚਾਹੀਦੀ ਹੈ। ਲੋਐਸਟ ਤਨਖਾਹ ਲੈਣ ਵਾਲੇ 11,000 ਰੁਪਏ ਜਿਹਨਾਂ ਦੀ ਮਿਨੀਮਮ ਵੇਜ ਹੈ, 12 ਸਾਲ ਤੋਂ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਨਾ ਕਰੋ ਤੁਸੀਂ। ਇੰਨਾ ਮਤਲਬ ਜ਼ੁਲਮ ਇੱਕ ਤਰ੍ਹਾਂ ਦਾ ਲੇਬਰ ਵਰਗ ਦੇ ਨਾਲ ਹੋ ਰਿਹਾ, ਉਹਦੇ ਤੇ ਇਹਨਾਂ ਦਾ ਕੋਈ ਧਿਆਨ ਨਹੀਂ। ਸਪਸ਼ਟ ਹੈ ਵੀ ਇੱਕ ਨਵਾਂ ਇਹਨਾਂ ਨੇ ਆਪਦੇ ਪੈਟਰਨ ਫੋਲੋ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿਵੇਂ ਅਸੀਂ ਸਨਅਤਕਾਰਾਂ ਨੂੰ ਕਿਵੇਂ ਖੁਸ਼ ਰੱਖਣਾ। ਉਹ ਸਾਨੂੰ ਮਤਲਬ ਸਪਸ਼ਟ ਨਜ਼ਰ ਆਇਆ ਲੁਧਿਆਣੇ ਦੀ ਚੋਣ ਤੋਂ, ਜਿਮਨੀ ਚੋਣ ਦੇ ਵਿੱਚੋਂ। ਕਿਸਾਨਾਂ ਦੇ ਵੀ ਉਲਟ, ਮਜ਼ਦੂਰਾਂ ਦੇ ਵੀ ਉਲਟ, ਸਭ ਦੇ ਉਲਟ, ਤੇ ਮਤਲਬ ਅਸੀਂ ਇਕੱਲੇ ਵਪਾਰੀਆਂ ਦੇ ਉੱਤੇ ਫੋਕਸ ਕਰ ਲਿਆ। ਵਪਾਰੀਆਂ ਦਾ ਵੀ ਇੱਕ ਦੰਭ ਹੀ ਹੈ ਇਹ, ਛੋਟਾ ਵਪਾਰੀ ਤਾਂ ਆਪ ਸੰਕਟ ਦੇ ਵਿੱਚ ਹੈ ਤੇ ਇਹ ਵੀ ਉੱਥੇ ਜਾ ਖੜ੍ਹੇ ਜਿੱਥੇ ਬੀਜੇਪੀ ਜਾ ਕੇ ਖੜ੍ਹਦੀ ਹੈ। ਸੋ ਪੰਜਾਬ ਦੇ ਵਿੱਚ ਨਾ ਕੋਈ ਨਸ਼ਿਆਂ ਦੇ ਵਿੱਚ ਕਮੀ ਆਈ, ਜੋ ਮਰਜ਼ੀ ਯੁੱਧ ਨਸ਼ਿਆਂ ਵਿਰੁੱਧ ਜੋ ਮਰਜ਼ੀ ਕਹੀ ਚੱਲੋ, ਬਟ ਹਾਲੇ ਘਰ ਢਾਉਣ ਵਾਲਾ, ਜਿਹੜੀਆਂ ਵੱਡੀਆਂ ਮਛਲੀਆਂ ਨੇ, ਕਿਸੇ ਦਾ ਮਹਿਲ ਢਹਿੰਦਾ ਦੇਖਿਆ?
ਕਿਸੇ ਡਰੱਗ ਲਾਰਡ ਨੂੰ, ਹੁਣ ਗੱਲ ਤਾਂ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਵਿੱਚ ਅੰਦਰ ਕੀਤਾ ਮਜੀਠੀਏ ਨੂੰ, ਤੇ ਪ੍ਰਚਾਰ ਇਹ ਕਰੀ ਜਾ ਰਿਹਾ ਵੀ ਇਹ ਨਸ਼ਿਆਂ ਦਾ ਸਮਗਲਰ ਅੰਦਰ ਕੀਤਾ ਸੀ। ਕੇਸ ਹੋਰ ਹੈ ਕੋਈ, ਪ੍ਰਚਾਰ ਹੋਰ ਹੈ ਕੋਈ। ਫਿਰ ਜਿਹੜਾ ਕੋਈ ਇਹ ਗੱਲ ਕਹਿੰਦਾ ਤਾਂ ਉਹਨੂੰ ਕਹਿਣਗੇ ਜੀ ਲੈ ਜੀ ਇਹਦੀ ਮਦਦ ਕਰ ਰਹੇ, ਇਹਦੀ ਮਦਦ ਕਰ ਰਹੇ ਆ। ਸੋ ਇਹਨਾਂ ਨੇ ਜੇ ਆਪਾਂ ਇਹ ਦੇਖੀਏ, ਡੈਟ ਹੈ, ਕਰਜ਼ਾ, ਪਹਿਲੀ ਗੱਲ ਤਾਂ 2,81,000 ਕਰੋੜ ਦੇ ਉੱਤੇ ਇਹਨਾਂ ਨੇ ਟੇਕ ਓਵਰ ਕੀਤਾ, ਜਦੋਂ ਸਟੇਟ 'ਚ ਟੇਕ ਓਵਰ ਕੀਤਾ। ਅੱਜ ਪ੍ਰੈਡਿਕਸ਼ਨ ਇਹ ਹੈ ਵੀ ਮਾਰਚ 2026 ਤੱਕ 4,17,000 ਕਰੋੜ ਦਾ ਕਰਜ਼ਾ ਹੋ ਜਾਣਾ ਸਟੇਟ ਦੇ ਜ਼ਿੰਮੇ। ਜੇ 5 ਲੱਖ ਕਰੋੜ ਦੇ ਉੱਤੇ ਕਰਜ਼ਾ ਛੱਡ ਕੇ ਜਾਂਦੇ ਆਪਦੀ ਇਲੈਕਸ਼ਨ ਡਿਊ ਤੱਕ, ਤਾਂ ਇਹਦਾ ਮਤਲਬ ਡਬਲ ਦੇ ਨੇੜੇ ਤੇੜੇ ਕਰਜ਼ਾ ਪਹੁੰਚਾ ਤਾ। ਤੇ ਦੂਜੇ ਪਾਸੇ ਡਿਵੈਲਪਮੈਂਟ, ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਨਾਲ ਗੱਲ ਕਰੋ ਤੁਸੀਂ, ਆਲਰੇਡੀ ਕੰਮ ਬਹੁਤ ਹੋਏ ਹੋਏ ਨੇ ਪਿੰਡਾਂ 'ਚ। ਇਹ ਨਹੀਂ ਵੀ ਪਿੰਡਾਂ 'ਚ ਕੋਈ ਤਬਾਹੀ ਹੋਈ ਪਈ ਹੈ, ਕੰਮਾਂ ਦੀ ਉੱਥੇ ਸਰਦਾ ਹੈ ਵੀ ਹਲੇ ਜੇ ਉੱਥੇ ਨਾ ਵੀ ਕਿਤੇ ਗ੍ਰਾਂਟਾਂ ਨਹੀਂ ਜਾ ਰਹੀਆਂ ਪਿੰਡਾਂ ਦੇ ਵਿੱਚ। ਤੁਸੀਂ ਜਦੋਂ ਕਿਤੇ ਖਰਚ ਕਿਸੇ ਦਿਖ ਨਹੀਂ ਰਿਹਾ, ਆਪਣੇ ਆਪ ਮੰਨ ਰਹੇ ਵੀ ਸੜਕਾਂ ਦੀ ਪੋਜੀਸ਼ਨ ਵੀ ਖਰਾਬ ਹੈ ਜੀ। ਆਹ ਤੁਸੀਂ ਹੜ੍ਹਾਂ ਦੀ ਲੈ ਲਓ, ਇਸ ਵੇਲੇ ਉਹ ਕੋਲੈਪਸ ਹੈ। ਮੈਂ ਸਮਝਦਾ ਸਰਕਾਰ ਨਜ਼ਰ ਹੀ ਨਹੀਂ ਆਉਂਦੀ ਹੜ੍ਹਾਂ ਵਾਸਤੇ ਵੀ ਕਰ ਕੀ ਰਹੀ ਹੈ। ਮੈਂ ਪਟਿਆਲਾ ਨਦੀ ਤੋਂ ਲੰਘ ਕੇ ਆਇਆ, ਗ੍ਰੀਨ ਕਾਰਪੈਟ ਵਾਂਗੂ ਵਿਛੀ ਪਈ ਹੈ ਉਹਦੇ ਜਿਹੜੀ ਬੂਟੀ ਹੈ। ਇਹ ਐਡੇ ਡੇਂਜਰ ਦੇ ਵਿੱਚ ਵੀ ਉੱਥੇ ਕੋਈ ਕ੍ਰੇਨ, ਕੋਈ ਦੂਜਾ ਤੀਜਾ ਉਹਦੇ ਵਾਸਤੇ ਕੱਢਣ ਵਾਸਤੇ ਨਹੀਂ ਲੱਗਿਆ। ਸਿਹਤ ਮੰਤਰੀ ਦਾ ਸ਼ਹਿਰ ਹੈ ਪਟਿਆਲਾ, ਤੁਸੀਂ ਵਿਜ਼ਿਟ ਕਰੋ, ਜਿਹੜੀਆਂ ਸੜਕਾਂ ਆਊਟਰ ਦੀਆਂ ਸੜਕਾਂ ਨੇ ਸਾਰੀਆਂ ਜਾਂ ਅੰਦਰ ਦੀਆਂ ਨੇ, ਗੰਦਗੀ ਦੇ ਢੇਰ ਦੋਨੋਂ ਪਾਸੇ ਲੱਗੇ ਪਏ ਨੇ। ਹਫ਼ਤਾ ਪਹਿਲਾਂ ਸਿਹਤ ਮੰਤਰੀ ਦਾ ਬਿਆਨ ਵੀ ਆਇਆ ਵੀ ਮੈਂ ਵਿਜ਼ਿਟ ਕਰਕੇ ਦੇਖਿਆ ਵੀ ਗੰਦਗੀ ਬਹੁਤ ਪਈ ਹੈ ਤੇ ਮੈਂ ਹਦਾਇਤ ਕਰਤੀ ਸਖਤ ਵੀ ਇਹ ਦੋ ਵੇਲੇ ਸਾਫ਼ ਹੋਇਆ ਕਰੂਗਾ, ਸਾਰਾ ਪਾਸੇ ਗੰਦਗੀ ਚੱਕੀ ਜਾਊਗੀ। ਇੱਕ ਲਿਫਾਫਾ ਨਹੀਂ ਕਿਸੇ ਨੇ ਉੱਥੋਂ ਚੱਕਿਆ, ਇੰਨੀ ਹਾਲਾਤ ਬੁਰੇ ਹੋਏ ਪਏ ਨੇ। ਜੇ ਨਦੀਆਂ ਨਾਲੇ ਫਲੱਡ ਦੇ ਵਿੱਚ ਸਾਫ਼ ਨਹੀਂ ਹੋਣੇ, ਕਿਸ਼ਤੀਆਂ ਤੱਕ ਦਾ ਕਿਤੇ ਇੰਤਜ਼ਾਮ ਨਹੀਂ। ਇਹ ਸਰਕਾਰ ਕੋਈ ਯਕੀਨ ਦਹਾਨੀ ਨਹੀਂ ਦਵਾ ਰਹੀ ਵੀ ਅਸੀਂ ਚਾਰੇ ਦਾ ਜਾਂ ਦੂਜਾ ਡੰਗਰਾਂ ਵਾਸਤੇ ਜਾਂ ਅਸੀਂ ਫਲੱਡ ਜਿਹੜੇ ਆ ਰਹੇ ਨੇ ਉਹਦਾ ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹ ਕਿਸੇ ਪਾਸੋਂ ਮੈਂ ਸਮਝਦਾ ਵੀ ਹਾਲਾਤ ਇਹਨਾਂ ਦੇ ਕਾਬੂ 'ਚ ਨਹੀਂ ਆ ਰਹੇ। ਇੱਕ ਲੋਕਾਂ ਦੇ ਸਾਹਮਣੇ ਇਹ ਆ ਰਹੀ ਹੈ ਵੀ ਨਾ ਤਜਰਬਾਕਾਰੀ ਵੀ ਹੈ ਇਹਨਾਂ ਦੀ, ਮਤਲਬ ਕਿਸੇ MLA ਨੂੰ ਜਾਂ ਜਿਹੜੇ ਮੰਤਰੀ ਨੇ ਤਿੰਨ ਚਾਰ ਨੂੰ ਛੱਡ ਕੇ ਲੋਕਾਂ ਨੂੰ ਜ਼ਿਆਦਾ ਐਂ ਲੱਗਦਾ ਵੀ ਇਹਨਾਂ ਦਾ ਜਿਹੜਾ ਪੱਧਰ ਵੀ ਹੈ ਸਰਕਾਰ ਚਲਾਉਣ ਵਾਲਾ ਉਸ ਤਰੀਕੇ ਦਾ ਨਹੀਂ ਹੈ। ਅਗਲੀ ਗੱਲ ਜਿਹੜਾ ਮਤਲਬ ਇੱਕ ਪੰਜਾਬ ਦੇ ਲੋਕ ਇਸ ਗੱਲ ਤੋਂ ਬਹੁਤ ਔਖੇ ਨੇ ਵੀ ਦਿੱਲੀ ਕੇਜਰੀਵਾਲ ਜੇ ਉੱਥੇ ਹਾਰ ਗਏ ਤੇ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਉਹਨੂੰ, ਤਾਂ ਉਹਦੇ ਸਾਰੇ ਹੀ ਲਿਆ ਕੇ ਇੱਥੇ ਮਤਲਬ ਮਨੀਟਰਾਂ ਵਾਂਗੂ ਕੰਸਲਟੈਂਟ ਵੀ ਲਾਤੇ, ਅਬਜ਼ਰਵਰ ਵੀ ਲਾਤੇ, ਪ੍ਰਭਾਰੀ ਵੀ ਲਾਤੇ, ਸਾਰੀ ਫੌਜ ਹੀ ਮਤਲਬ ਇੱਥੇ ਨੂੰ ਤੁਰ ਪਈ। ਔਰ ਨਾਲ ਬੋਲੀ ਦੇਖੋ, ਜਿਹੜੀ ਬੋਲੀ RSS ਜਾਂ ਚਾਣਕੀਆ, ਚੰਦਰਗੁਪਤ ਮੌਰੀਆ ਦਾ ਜਾਂ ਚਾਣਕੀਆ ਨੀਤੀ ਜਿਹਨੂੰ ਕਹਿ ਦਿੰਦੇ ਨੇ, ਇਹ ਬੋਲ ਰਹੇ ਆ ਜੀ, ਸਾਮ ਦਾਮ ਦੰਡ ਭੇਦ।
ਹੁਣ ਇਹਦਾ ਮਤਲਬ ਤਾਂ ਉੱਥੇ ਜਾ ਨਿਕਲਦਾ ਵੀ ਅਸੀਂ ਤਾਂ ਹਿਟਲਰ ਵਾਲਾ ਕੰਮ ਕਰਾਂਗੇ, ਵੀ ਹਰ ਹੀਲੇ ਚੋਣ ਜਿੱਤਣ ਦਾ ਕੰਮ ਕਰਾਂਗੇ। ਇਹਦਾ ਮਤਲਬ ਹਰ ਹੀਲਾ ਵਰਤਣ ਵਾਸਤੇ ਤੁਹਾਡੇ ਕੋਲੇ ਧਨ ਵੀ ਸਫੀਸ਼ੀਐਂਟ ਇਕੱਠਾ ਹੋ ਗਿਆ ਤੇ ਤੁਸੀਂ ਜ਼ਬਰਦਸਤੀਆਂ ਵੀ ਕਰੋਗੇ। ਤੁਸੀਂ ਮਤਲਬ ਉਸ ਤਰ੍ਹਾਂ ਦੀ ਪੋਲਰਾਈਜੇਸ਼ਨ ਜਾਂ ਵਪਾਰੀ ਜਾਂ ਕੋਈ ਵਰਗ ਚੁਣ ਕੇ ਉਸ ਤਰੀਕੇ ਦੇ ਕਰੋ, ਬਾਕੀਆਂ ਨੂੰ ਨਿਪੀੜੋਗੇ। ਸੋ ਕਿਸੇ ਵੀ ਉਹਨਾਂ ਨੂੰ ਮੁਲਾਜ਼ਮਾਂ ਨੂੰ ਕਹਿੰਦੇ ਵੀ 1/4 ਤੋਂ ਬਾਅਦ ਅਸੀਂ ਪੈਨਸ਼ਨ ਦੇਵਾਂਗੇ, ਰੈਗੂਲਰ ਕਰਾਂਗੇ ਉਹਨਾਂ ਨੂੰ।
ਮੇਰਾ ਖਿਆਲ ਹੈ ਧਾਲੀਵਾਲ ਸਾਹਿਬ, ਅਸੀਂ ਸੰਖੇਪ ਕਰ ਲਈਏ, ਬਾਕੀ ਅਗਲੇ ਐਪੀਸੋਡ 'ਚ ਗੱਲ ਕਰ ਲਾਂਗੇ। ਤੁਸੀਂ ਇਹਨੂੰ ਕਨਕਲੂਡ ਕਰੋ।
ਚਲੋ, ਕਨਕਲੂਡ ਤੇ ਜਿਹੜੇ ਮੁੱਖ ਗੱਲ ਹੈ ਵੀ ਇਸ ਜਿੱਥੇ CPI ਇੱਕ ਐਕਸਪਲੋਇਟਡ ਲੋਕਾਂ ਦੀ, ਗਰੀਬ ਵਰਗ ਦੀ, ਮਿਹਨਤਕਸ਼ ਲੋਕਾਂ ਦੀ ਪਾਰਟੀ ਹੈ ਤੇ ਪੂਰੀ ਤਰ੍ਹਾਂ ਕਾਰਪੋਰੇਟੀਕਰਨ ਦੇ ਵਿਰੁੱਧ ਹੈ, ਧਨ ਦੇ ਅਸਾਵੇਂਪਣ ਦੇ, ਇਹਦੀ ਸਾਵੀਂ ਵੰਡ ਦੇ ਹੱਕ ਵਾਲੀ, ਲੋਕਾਂ ਦੇ ਹਿੱਤਾਂ ਦੇ ਰੱਖਣ ਵਾਲੀ ਪਾਰਟੀ ਹੈ। ਸੋ ਇਹਦੇ ਵਿੱਚ ਸਾਡਾ ਮੁੱਦਾ ਹੋਊ, ਜਿਵੇਂ ਹੁਣ ਸਾਰੇ ਲੇਬਰ ਕਾਨੂੰਨ ਕਾਰਪੋਰੇਟਾਂ ਦੇ ਪਿੱਛੇ ਲੱਗ ਕੇ ਤੋੜ ਕੇ ਚਾਰ ਉਹ ਬਣਾਤੇ, ਕੋਡ ਬਣਾਤੇ, ਉਹਦੇ ਟੋਟਲ ਲੇਬਰ ਰਾਈਟ ਉਹਨਾਂ ਨੇ ਇੱਕ ਤਰ੍ਹਾਂ ਦੇ ਸਨੈਚ ਕਰ ਲਏ ਵੀ ਫ੍ਰੀ ਫਾਰ ਆਲ ਹੋਊਗਾ ਉਹਨਾਂ ਵਾਸਤੇ, ਨੈਗੋਸ਼ੀਏਬਲ ਵੇਜਸ ਹੋਣਗੀਆਂ, ਹਾਇਰ ਐਂਡ ਫਾਇਰ ਹੋਊਗਾ, ਕੋਈ ਹਿੰਡਰੈਂਸ ਨਹੀਂ ਹੋਊਗੀ, ਈਜ਼ ਆਫ ਡੂਇੰਗ ਬਿਜ਼ਨਸ ਨਾਂ ਦੇ ਉੱਤੇ ਸਾਰਾ ਕੁਝ ਮਤਲਬ ਇੱਕ ਤਰ੍ਹਾਂ ਦਾ ਸਰਮਾਏਦਾਰ ਵਾਸਤੇ ਫ੍ਰੀ ਹੋਊਗਾ। ਸੋ ਪਾਰਟੀ ਕਾਨਫਰੰਸ ਨੇ ਜਿਹੜੇ ਮੁੱਦੇ ਸਾਹਮਣੇ ਰੱਖੇ, ਸਭ ਤੋਂ ਵੱਧ ਤਾਂ ਦੇਸ਼ ਦੇ ਵਿੱਚ ਸੈਕੂਲਰਿਜ਼ਮ ਨੂੰ ਬਚਾਉਣਾ ਔਰ ਜਿਹੜਾ ਇਹ ਫਿਰਕੂ ਰਾਜਨੀਤੀ ਚਲਾਈ ਜਾ ਰਹੀ ਹੈ, ਇਹਨੂੰ ਦੂਰ ਕਰਨਾ, ਦੇਸ਼ ਦੇ ਵਿੱਚੋਂ ਸੱਤਾ ਤੋਂ ਬਾਹਰ ਕਰਨਾ BJP ਨੂੰ ਮੁੱਦਾ ਹੋਊਗਾ। ਲੈਫਟ ਯੂਨਿਟੀ ਤੇ ਡੈਮੋਕ੍ਰੈਟਿਕ ਫੋਰਸਸ ਦੀ ਯੂਨਿਟੀ ਦੇ ਨਾਲ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਦੇਸ਼ ਦੇ ਵਿੱਚ ਇੱਕ ਵਾਤਾਵਰਨ ਸਿਰਜਿਆ ਜਾਊਗਾ, ਤਾਂ ਕਿ ਇਹ ਦੇਸ਼ ਦੇ ਵਿੱਚ ਜਿਹੜੇ ਕਨਸਟੀਟਿਊਸ਼ਨ ਨੂੰ ਖਤਰਾ ਖੜ੍ਹਾ ਹੋਇਆ ਹੈ, ਜਿਹੜਾ ਸਾਡੇ ਕਾਨੂੰਨਾਂ ਨੂੰ ਖਤਰਾ ਖੜ੍ਹਾ ਹੋਇਆ ਹੈ, ਸਾਡੀ ਐਜੂਕੇਸ਼ਨ ਨੂੰ ਉਹਦਾ ਭਗਵਾਂਕਰਨ ਕੀਤਾ ਜਾ ਰਿਹਾ ਹੈ, ਇਤਿਹਾਸ ਨੂੰ ਮਤਲਬ ਚੈਪਟਰਾਂ ਦੇ ਵਿੱਚੋਂ ਕੱਢ ਕੇ ਕੋਈ ਨਵਾਂ ਝੂਠ ਪੜ੍ਹਾਇਆ ਜਾ ਰਿਹਾ, ਜਿਹੜਾ ਨਾਂ ਬਦਲੇ ਜਾ ਰਹੇ ਨੇ ਸੜਕਾਂ ਦੇ ਤੇ ਹੋਰ ਨਵੇਂ ਨਵੇਂ ਉਹ ਕੀਤੇ ਜਾ ਰਹੇ ਨੇ, ਭਾਸ਼ਾਵਾਂ ਦੇ, ਖੇਤਰੀ ਭਾਸ਼ਾਵਾਂ ਦੇ ਉੱਤੇ ਹਮਲਾ ਬੋਲਿਆ ਜਾ ਰਿਹਾ ਹੈ ਤੇ ਸੂਬਿਆਂ ਦੇ ਅਧਿਕਾਰਾਂ ਦਾ, ਅਸੀਂ ਫੈਡਰਲਿਜ਼ਮ ਦਾ ਚਾਹੁੰਦੇ ਹਾਂ ਢਾਂਚਾ, ਸਾਰੇ ਸਟੇਟਾਂ ਦੇ ਅਧਿਕਾਰ ਛੀਨੇ ਜਾ ਰਹੇ ਨੇ, ਆਪਦੇ ਹੱਥ ਦੇ ਵਿੱਚ ਜਿਹੜਾ ਸਾਰਾ ਕੁਝ ਲਿਆ ਜਾ ਰਿਹਾ ਹੈ। ਇਹ ਸਾਰੇ ਮੁੱਦੇ ਜਿਹੜੇ ਸਾਡੇ ਸਾਹਮਣੇ ਹੋਣਗੇ ਦੇਸ਼ ਦੇ ਵਾਸਤੇ ਵੀ ਇੱਥੇ ਕਨਸਟੀਟਿਊਸ਼ਨ ਦਾ ਵੀ ਸਨਮਾਨ ਹੋਵੇ ਔਰ ਇੱਥੋਂ ਡੈਮੋਕ੍ਰੇਸੀ ਦਾ ਪਾਲਣ ਹੋਵੇ ਪੂਰੀ ਤਰ੍ਹਾਂ, ਲੋਕਾਂ ਦੀ ਆਜ਼ਾਦੀ ਤੇ ਹਮਲਾ ਨਾ ਹੋਵੇ, ਸਾਰੀਆਂ ਕਮਿਊਨਿਟੀਜ਼ ਇੱਥੇ ਨਿਰਭੈ ਹੋ ਕੇ ਆਪਣੇ ਦੇਸ਼ ਦੇ ਵਿੱਚ ਮਾਣ ਇੱਜ਼ਤ ਦੇ ਨਾਲ ਰਹਿ ਸਕਣ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਸਾਂਝਾ ਖੂਨ ਡੋਲ੍ਹਿਆ ਹੋਇਆ। ਸੋ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ, ਐਕਸਪਲੋਇਟੇਸ਼ਨ ਹੈ ਜਿਹੜੀ, ਮਜ਼ਦੂਰਾਂ ਦੇ ਕਾਨੂੰਨਾਂ ਦੀ ਗੱਲ ਹੈ, ਤੇ ਐਮਪਲਾਇਮੈਂਟ ਦੀ ਗੱਲ ਹੈ, ਅੱਜ ਐਮਪਲਾਇਮੈਂਟ ਕਿਤੇ ਦੇਸ਼ ਦੇ ਵਿੱਚੋਂ ਪਲਾਇਨ ਹੋ ਰਿਹਾ, ਔਰ ਨਾਲ ਜਿਹੜੀ ਦੇਸ਼ ਦੀ ਫੋਰਨ ਪਾਲਿਸੀ ਹੈ, ਕਿਸ ਤਰ੍ਹਾਂ ਦੁਨੀਆ ਦੇ ਸਾਹਮਣੇ ਸਾਡਾ ਜਿਹੜੇ ਇੱਥੇ ਦਾਅਵੇ ਕੀਤੇ ਜਾ ਰਹੇ ਸੀ ਵੀ ਇਹ 5 ਟ੍ਰਿਲੀਅਨ ਡਾਲਰ ਦੀ ਇਕਨੋਮੀ ਹੋ ਜਾਣੀ, ਅਸੀਂ ਨੇੜੇ ਤੇੜੇ ਵੀ ਨਹੀਂ ਆ। ਇਹ ਚਾਈਨਾ ਦੀ ਵੀ ਸਾਡੇ ਨਾਲੋਂ 3 ਗੁਣਾ, ਅਮਰੀਕਾ ਦੀ 8 ਗੁਣਾ ਤੇ ਖੜ੍ਹੀ ਹੈ, ਤੇ ਅਸੀਂ ਕਿੱਥੇ ਸਟੈਂਡ ਕਰ ਰਹੇ? ਅੱਜ ਅਮਰੀਕਾ ਦਾ ਉਹ ਮੋਨੀਟਰ ਬਣਿਆ, ਧਮਕੀਆਂ ਦੇ ਰਿਹਾ, ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਿਹਾ, ਤੇ ਜੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹ 'ਚ ਇਹ ਬੋਲ ਨਹੀਂ ਹੈ ਉਹਨੂੰ ਕੰਡੈਮ ਕਰਨ ਦਾ ਵੀ, ਤੇ ਕੱਲ੍ਹ ਨੂੰ ਟਾਕਰਾ ਕਿਵੇਂ ਕਰ ਸਕੂਗਾ ਉਹ? ਤੇ ਉਹ ਸਾਰੇ ਟੈਰਿਫ ਲਾ ਕੇ ਜਿਹੜੇ ਆਲੇ ਦੁਆਲੇ ਦੇ ਗੁਆਂਢੀ ਦੇਸ਼ਾਂ ਦੇ ਨਾਲ ਕਿਸੇ ਨਾਲ ਵੀ ਸੰਬੰਧ ਸੁਖਾਵੇਂ ਨਹੀਂ ਰਹੇ। ਸੋ ਇਹ ਸਾਰੇ ਸਾਡੇ ਮੁੱਦੇ ਜਿਹੜੇ ਕਾਨਫਰੰਸ ਦੇ ਵਿੱਚ ਹੋਣਗੇ, ਜਿਨ੍ਹਾਂ ਚੋਂ ਇੱਕ ਸੱਦਾ ਦਿੱਤਾ ਜਾਊਗਾ ਤੇ ਇਹ ਟਾਸਕ ਕੱਢੇ ਜਾਣਗੇ, ਉਹਨਾਂ ਟਾਸਕ ਦੇ ਉੱਤੇ ਅਗਲਾ ਕਾਰਵਾਈ ਚੱਲੂਗੀ।
ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।